ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮਹਿ ਕਛ ਸੰਗੀ ਨਹੀਂ Nanak ਸਾਚੀ ਜਾਨ।
ਹਾਂ, ਕਿਉਂ ਨਹੀਂ ਤੂੰ ਜੁੜਦਾ? ਇਲੈਕਸ਼ਨ ਕਿਉਂ ਨਹੀਂ ਜਾਂਦੇ? ਧਨ ਨੂੰ, ਦਾਰਾ ਨੂੰ, ਇਸਤਰੀ ਨੂੰ, ਸੰਪਤੀ ਸਗਲੀ ਨੂੰ ਆਪਣੀ ਕਰਕੇ ਬੰਨੇ ਹੋਇਆ,
ਹੂੰ
ਪਰ ਇਹਦੇ ਨਾਲ ਕੁਝ ਨਹੀਂ ਹੈ ਜਾਣ ਵਾਲਾ,
ਹੂੰ
ਸੰਗੀ ਕੋਈ ਨਹੀਂ ਹੈ। ਇਹ ਸੱਚ ਕਰਕੇ ਮੰਨਦਾ ਹੈ, ਤੈਨੂੰ ਪਤਾ ਵੀ ਹੈ,
ਹੂੰ ਹੂੰ।
ਪਤਾ ਤਾਂ ਹੈਗਾ, ਪਰ ਸੱਚ ਕਰਕੇ ਨਹੀਂ ਮੰਨਿਆ ਹੋਇਆ ਤੇਰਾ।
ਹਾਂਜੀ
ਉਹ ਧਨ ਦਾਰਾ ਕਹਿੰਦਾ ਇੱਥੇ,
ਹਾਂਜੀ
ਦਾਰਾ ਇਸਤਰੀ ਹੈ,
ਹਾਂਜੀ।
ਦਾਰਾ ਦੇ ਬਰਾਬਰ ਦੀ ਹੁੰਦੀ, ਕਿਵੇਂ ਕਹਿੰਦੇ ਆਪਣੀ ਗੱਲ ਨੂੰ?
ਹੂੰ।
Gurbani ਦੇ ਵਿੱਚ ਇਸਤਰੀ ਨੂੰ ਇੱਕ ਪ੍ਰਾਪਰਟੀ ਦੇ ਬਰਾਬਰ ਹੀ ਬਣਿਆ ਹੋਇਆ।
ਅੱਛਾ ਜੀ।
ਤਾਕੀ ਕੀ ਜੱਦੀ ਜਲ ਤਰਨਾ ਲੈਵਾ ਮੰਗੀ ਉਹ ਭੈਣ ਵਾਂਗੂ ਲਾਵੇ ਨਹੀਂ ਤਾਂ ਜੰਤਰੀ ਜਗੀਰੀ ਇਹਦੇ ਵਿੱਚ ਹੀ ਹੈ।
ਹੂੰ ਹੂੰ ਹੂੰ। ਅੱਛਾ ਜੀ, ਤੇ ਪ੍ਰਾਪਰਟੀ ਦੇ ਵਿੱਚ ਹੀ।
ਜਿਹੜੇ ਲੋਕ ਜਿਹੜੇ ਲੋਕ ਵਿਦਵਾਨ ਮਾਰਦੇ ਨੇ ਬਾਬੇ, ਉਹ ਕਿਸੇ ਹੋਰ ਧਰਮ ਦੀ ਗੱਲ ਕਰਦੇ ਹੋਣਗੇ, ਉਹਨਾਂ ਨੂੰ Gurbani ਦੀ ਸਮਝ ਨਹੀਂ ਹੈ।
ਹਾਂਜੀ। ਹੂੰ ਹੂੰ।
Gurbani ਦੇ ਜੋ ਵਿਹੜੇ ਹੀ ਨਹੀਂ ਬਣੇ, ਉਹ Gurbani ਦੇ ਵਿਹੜੇ ਚ ਜੋ ਪ੍ਰਵੇਸ਼ ਨਹੀਂ ਕੀਤਾ ਉਹਨਾਂ ਨੇ, ਉਹ ਖਬਰਾਂ ਕੀ ਥਿਊਰੀ ਉਹ ਲਈ ਫਿਰਦੇ ਨੇ, ਕਿੱਥੋਂ ਲੈ ਕੇ ਆਏ ਨੇ ਕਰਕੇ, ਕਿਹੜੀਆਂ ਗੱਲਾਂ ਉਹਨਾਂ ਨੇ ਸੁਣ ਲਈਆਂ, ਕਿਹੜੀਆਂ ਕਿਤਾਬਾਂ ਪੜ੍ਹ ਲਈਆਂ।
ਅੱਛਾ ਜੀ। ਹੂੰ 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 ਹੂੰ। ਹਾਂਜੀ,
Gurbani ਨੂੰ ਪੜ੍ਹਨ ਸਮਝਣ ਫਿਰ ਪਤਾ ਲੱਗੂ।
ਠੀਕ ਹੈ ਜੀ।
ਅੰਤਾਰਾ ਸੰਪਤ ਸਗਲ ਜਿਹਨਾਂ ਆਪਣੀ ਗੱਲ ਬੋਲ, ਜੇ ਉਹ ਆਪਣੀ ਸੰਪਤੀ ਦੇ ਨਾਲ ਆ ਗਈ ਬਰਾਬਰ ਲਿਆ ਕੇ ਖੜੀ ਕਰ।
ਹਾਂਜੀ ਹਾਂਜੀ। ਹੂੰ
ਕਿਸੇ ਔਰਤ ਨੂੰ ਨਹੀਂ ਕਿਹਾ ਤੂੰ ਆਪਣੇ ਪਤੀ ਜਿਹੜਾ ਬੋਲਦੀ ਹੈ ਤੇਰੇ ਨਾਲ ਨਹੀਂ ਜਦੋਂ ਕਿਤੇ ਨਹੀਂ ਕਿਹਾ।
ਹੂੰ
Gurbani ਜੀ ਪੰਕਤੀ ਲਾਓ ਕਿਸੇ
ਹੂੰ।
ਔਰਤ ਵਾਸਤੇ ਵੀ ਇਹੋ ਜਿਹੀ ਕੋਈ ਪੰਕਤੀ ਹੋਵੇ ਇਹਦੇ ਬਰਾਬਰ ਦੀ, ਕੋਈ ਦੱਸੂ ਕਿੱਥੇ
ਅੱਛਾ ਜੀ, ਠੀਕ ਹੈ ਜੀ।
ਬੋਝ ਗੋਬ ਹੋ ਜਾਣ ਕੇ ਜਿਹੜੇ ਬਾਣੀ ਸਮਝ ਚਾਹੋ ਇਹਨਾਂ ਨੂੰ
ਹੂੰ ਹੂੰ।
ਬਾਣੀ ਕੀ ਕਹਿੰਦੀ ਹੈ।
ਠੀਕ ਹੈ।
ਬਕਵਾਸ ਕਰੀ ਜਾਂਦੇ, ਬਾਹਰ ਕੱਢ ਕੱਢ ਕੇ ਤੇ ਚੱਲਦੇ ਵਿੱਚ ਸਾਹਿਬਜ਼ਾਦਾ ਅਕਾਲੀ ਵਿੱਚ ਹੋਰ ਦੂਏ ਸੀਗੇ, ਉਹਦਾ ਨਹੀਂ ਕੱਖ ਦਾ ਲੈਣੀ ਦੇਣੀ ਤੁਹਾਨੂੰ।
ਹੂੰ
ਉਹ ਧਰਮ ਕੀ ਚੀਜ਼ ਹੈ?
ਹੂੰ।
ਤੁਹਾਡਾ ਧਰਮ ਨਾਲ ਵਾਸਤਾ ਕਿੱਥੇ ਹੈ?
ਠੀਕ ਹੈ ਜੀ। ਹਾਂਜੀ, ਪਤਿਤ।
ਧਰਮ ਆਦਮੀ ਤਾਂ ਮਾਇਆਧਾਰੀ ਹੁੰਦਾ ਹੀ ਨਹੀਂ ਹੈ।
ਠੀਕ ਹੈ ਜੀ।